ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਵਾਵਾਂਗੇ। ਪਿੰਡ ਦੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਅਸੀਂ ਸਾਰਾ ਪਿੰਡ ਮਿਲ ਕੇ ਆਪਣੇ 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 ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਸਭ ਕੀ ਕਹਿਣਾ ਚਾਹੁੰਦੇ, ਪਿੰਡ ਸੀੜੇ ਦੇ ਵਿੱਚ ਪਹੁੰਚੇ ਅੱਜ ਜਿਹੜੀ ਮੁਹਿੰਮ ਦੇ ਤਹਿਤ, ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਸੀੜੇ ਦੇ ਵਿੱਚ ਪਹੁੰਚੇ। ਪਹਿਲਾਂ ਤਾਂ ਪਿੰਡ ਵਾਲਿਆਂ ਦਾ, ਸਾਰੀਆਂ ਭੈਣਾਂ ਦਾ, ਮੇਰੀਆਂ ਮਾਤਾਵਾਂ ਦਾ, ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਸਾਰਾ ਪਿੰਡ ਇਕੱਠਾ ਹੋਇਆ। ਅਸੀਂ ਅੱਜ ਜੋ ਕਿ ਸਾਡੇ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉਹਦੇ ਲਈ ਅਸੀਂ ਇਕੱਠੇ ਹੋਏ ਸੀ। ਸਾਰੇ ਪਿੰਡ ਵਾਸੀਆਂ ਨੇ ਮੈਨੂੰ ਯਕੀਨ ਦਿਵਾਇਆ, ਸਾਰੀਆਂ ਭੈਣਾਂ ਨੇ ਯਕੀਨ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਹੈ, ਸਰਕਾਰ ਦੇ ਨਾਲ ਹੈ। ਪਿੰਡ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਕਰਦਾ, ਉਹਨੂੰ ਅਸੀਂ ਨਾਲ ਤੁਹਾਡੇ ਲੱਗ ਕੇ ਤੇ ਜਿਹੜਾ ਨਸ਼ਾ ਨਸ਼ੇ ਤੋਂ ਹਟਾਵਾਂਗੇ, ਅਪੀਲ ਘਰ ਘਰ ਪਹੁੰਚਾਵਾਂਗੇ।
ਤੋ ਪਰਿਵਾਰਾਂ ਦਾ ਕੀ ਕਹਿਣਾ, ਅੱਜ ਜਿਹੜੇ ਮਿਲੇ ਆ, ਅੱਜ ਸਨਮਾਨਿਤ ਵੀ ਕੀਤਾ ਗਿਆ ਤੁਹਾਡਾ ਵਿਸ਼ੇਸ਼ ਤੌਰ ਤੇ?
ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਮੇਰੀਆਂ ਭੈਣਾਂ ਨੇ, ਮਾਤਾਵਾਂ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਬਾਈ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡੀ ਲੀਡ ਨਾਲ ਜਿਤਾਇਆ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਦੋ ਚਾਰ ਮੰਗਾਂ ਸੀ ਸਰਪੰਚ ਸਾਹਿਬ ਦੀਆਂ, ਉਹ ਮੈਂ ਯਕੀਨ ਦਵਾਇਆ ਵੀ ਬਹੁਤ ਜਲਦੀ ਕਰਵਾਵਾਂਗੇ। ਪੰਜ ਕੁ ਲੱਖ ਰੁਪਈਆ ਪਿੰਡ ਨੂੰ, ਜਿੰਨਾ ਕੁ ਮੈਨੂੰ ਪਿੱਛੋਂ ਹੈਗਾ ਮੈਂ ਕਹਿ ਦਿੱਤਾ, ਪੰਜ ਲੱਖ ਰੁਪਈਆ ਦਿੱਤਾ ਜਾਊਗਾ। ਚਾਲੀ ਲੱਖ ਰੁਪਈਆ ਪਿੰਡ ਨੂੰ ਆ ਗਿਆ ਗਰਾਊਂਡ ਦੇ ਲਈ, ਜਿਹੜਾ ਕੋਈ ਜਿਹੜੇ ਸਾਡੇ ਆਉਣ ਵਾਲੀ ਬੱਚੇ ਹੈ ਉਹ ਨਸ਼ਿਆਂ ਤੋਂ ਬਚ ਸਕਣਗੇ। ਜਦੋਂ ਕੋਚ ਸਾਹਿਬ ਵੀ ਹੈਗੇ ਇੱਥੇ ਜਿਹੜੇ ਕਿ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਉਹ ਵੀ ਬਹੁਤ ਖੁਸ਼ ਹੈ ਵੀ ਸਾਡੇ ਜਿਹੜੇ ਪਿੰਡ ਦੇ ਵਿੱਚ ਗਰਾਊਂਡ ਬਣਨ ਜਾ ਰਿਹਾ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ। ਸੀਐਮ ਸਾਹਿਬ ਦਾ ਧੰਨਵਾਦ ਕਰਦੇ ਆ, ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ। ਇਹ ਕੋਚ ਸਾਹਿਬ ਹੈ ਜੀ, ਬੱਚਿਆਂ ਨੂੰ ਸਿਖਲਾਈ ਦਿੰਦੇ ਆ। ਬਹੁਤ ਖੁਸ਼ ਹੈ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਗਰਾਊਂਡ ਲਈ ਚਾਲੀ ਲੱਖ ਰੁਪਈਆ ਆ। ਸਾਰਾ ਪਿੰਡ ਦਾ ਸਾਰਾ ਪਿੰਡ ਧੰਨਵਾਦ ਕਰਦਾ।
ਸਰ ਸਰ ਇੱਕ ਹਲਕਾ ਸਾਹਨੇਵਾਲ ਦੇ ਵਿੱਚ ਸਰ ਬਾਇਡਾ ਕਲੋਨੀ ਨਾਲ ਲੱਗਦੀ ਏਕਤਾ ਕਲੋਨੀ ਸਰ, ਉੱਥੇ ਸਰ ਹਾਲਾਤ ਇੰਨੇ ਕੁ ਮਾੜੇ ਨੇ, ਸਾਰੇ ਪਿੰਡ 'ਚ ਗੰਦਾ ਪਾਣੀ ਆ ਰਿਹਾ ਸਰ, ਬਹੁਤ ਲੰਬੇ ਸਮੇਂ ਤੋਂ ਸਮੱਸਿਆ, ਉਹਦਾ ਸਰ ਹੱਲ ਨਹੀਂ ਹੋ ਰਿਹਾ, ਨਾ ਪੰਚਾਇਤ ਕਰਦੇ ਪਈ, ਨਾ ਸਰ ਕੋਈ ਹੱਲ ਹੋ ਰਿਹਾ।
ਹਲਕਾ ਸਾਨੂੰ
ਆ
ਮੈਂ ਦੱਸਣਾ ਚਾਹੁੰਦਾ, ਕਈ ਵਾਰ ਕੀ ਹੁੰਦਾ, ਪਿੰਡ ਵਾਲਿਆਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ, ਸਾਡੇ ਤੱਕ ਪਹੁੰਚ ਨਹੀਂ ਹੁੰਦੀ।
ਜਿਹੜੇ ਵੀ ਕੋਈ ਪਿੰਡ ਦੀ ਪਹੁੰਚ ਸਾਡੇ ਤੱਕ ਹੁੰਦੀ ਹੈ, ਅਸੀਂ ਨਾਲ ਜਾ ਕੇ ਕੰਮ ਕਰਵਾਈਦਾ। ਬਾਕੀ ਮੰਤਰੀ ਸਾਹਿਬ ਤੋਂ ਹੀ ਇਹ ਮਹਿਕਮਾ ਜਿਹੜਾ ਵਾਟਰ ਸਪਲਾਈ ਦਾ, ਇਹ ਤੇ ਨਾਲ ਦੀ ਨਾਲ ਹੀ ਹੱਲ ਹੋ ਜਾਣਾ। ਪਿੰਡ ਵਾਲਿਆਂ ਨੂੰ ਕਹੋ ਵੀ ਦਫ਼ਤਰ ਆ ਕੇ ਆਪਣੀ ਜਿਹੜੀ ਮੰਗ ਹੈ ਦੱਸਣ, ਨਾਲ ਦੀ ਨਾਲ ਹੱਲ ਕਰੋ।
ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਮਤਲਬ
ਜਿਹੜੇ ਮਰਜ਼ੀ, ਸਾਡੇ ਲਈ ਕੋਈ ਪਾਰਟੀ ਨਹੀਂ, ਸਾਡੇ ਲਈ ਸਾਰੇ ਆਪਣੇ ਆ।
ਸਰ ਉੱਥੇ ਸਰ ਹੋਰ ਵੀ ਇੱਕ ਪ੍ਰੋਬਲਮ ਸਰ,
ਸਾਰਾ ਪੰਜਾਬ ਆਪਣਾ, ਹਲਕਾ ਸਾਹਨੇਵਾਲ ਤੇ ਬਹੁਤ ਜ਼ਿਆਦਾ ਹੀ ਆਪਣਾ।
ਸਰ ਜੇ ਪਿੰਡ ਦਾ ਕੋਈ ਕੰਮ ਆ ਸਰ, ਖੁਦ ਮਹੱਲੇ ਵਾਲੇ ਸਰ ਪੈਸੇ ਦੇ ਕੇ ਹੀ ਆਪਣਾ ਕੰਮ ਕਰਾ ਰਹੇ, ਕੋਈ ਸੀਵਰੇਜ ਦੀ ਸਫਾਈ ਲਾ ਲਓ।
ਨਹੀਂ, ਪਤਾ ਕੀ ਹੈ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੇ ਸਾਡੇ ਤੱਕ ਕੋਈ ਗੱਲ ਪਹੁੰਚੂਗੀ ਨਹੀਂ, ਪਤਾ ਨਹੀਂ ਲੱਗੂਗਾ, ਫਿਰ ਉਹਦਾ ਹੱਲ ਕਿਵੇਂ ਹੋਊ? ਮੈਂ ਕਹਿੰਦਾ ਇੱਕ ਸੌ ਬਾਹਠ ਪਿੰਡ ਹੈ ਸਾਡੇ ਹਲਕੇ ਦੇ ਵਿੱਚ, ਹਰੇਕ ਪਿੰਡ 'ਚ ਸਾਡੇ ਤੋਂ ਨਹੀਂ ਪਹੁੰਚ ਹੁੰਦੀ, ਪਰ ਪਿੰਡ ਵਾਲਿਆਂ ਨੂੰ ਮੈਂ ਤੁਹਾਡੇ ਮੀਡੀਆ ਥਰੂ ਅਪੀਲ ਕਰਦਾ ਵੀ ਮੈਂ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੁਹਾੜੇ ਦਫ਼ਤਰ ਬੈਠਦਾ, ਸਵੇਰੇ ਅੱਠ ਵਜੇ ਤੋਂ ਲੈ ਕੇ ਕਹਿ ਲਓ ਦਸ ਸਾਢੇ ਦਸ ਵਜੇ ਤੱਕ ਮੈਂ ਘਰ ਵਾਲੇ ਦਫ਼ਤਰ ਬੈਠਦਾ।
ਸਰ ਦੋ ਵਾਰ
ਜਿਸਲੇ ਮਰਜ਼ੀ ਆਓ, ਉਹਨਾਂ ਦਾ ਬੱਚਾ ਹੀ, ਉਹਨਾਂ ਦਾ ਭਰਾ ਹੀ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦਾ ਜਿਹੜਾ ਕੋਈ ਹੱਲ ਆ ਮੈਂ ਕਰਵਾਉਂ।
ਠੀਕ ਹੈ, ਧੰਨਵਾਦ। ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ
ਅਸੀਂ ਜੀ ਬਹੁਤ ਧੰਨਵਾਦੀ ਹਾਂ ਪਿੰਡ ਸੀੜ੍ਹਾ ਦੇ ਸਾਰੇ ਸਮੂਹ ਨਗਰ ਵਾਸੀਆਂ ਵੱਲੋਂ, ਪੂਰੀ ਪੰਚਾਇਤ ਵੱਲੋਂ ਮੈਂ ਧੰਨਵਾਦ ਕਰਦਾ ਜੀ ਚੇਅਰਮੈਨ ਸਾਹਿਬ ਜੋਰਾਵਰ ਸਿੰਘ ਜੀ ਦਾ, ਸਾਡੇ ਪਿੰਡ ਆਏ ਨੇ ਜੀ। ਸਾਡੇ ਯੂਥ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਬਹੁਤ ਪ੍ਰੇਰਣਾ ਦਿੱਤੀ ਹੈ ਜੀ। ਬੜੇ ਪਿਆਰ ਨਾਲ ਸਮਝਾਇਆ, ਦੱਸਿਆ ਨਸ਼ੇ ਤੋਂ ਦੂਰ ਕਿਵੇਂ ਰਹਿਣਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿਹੜੀ ਸੀ ਐਮ ਮਾਨ ਜੀ ਨੇ ਇਹ ਮੁਹਿੰਮ ਚਲਾਈ ਹੈ ਜੀ ਪੂਰੇ ਪੰਜਾਬ ਦੇ ਵਿੱਚ, ਤੁਸੀਂ ਆਪਣੇ ਮੀਡੀਆ ਵਾਲੇ ਵੀ ਸਾਰੇ ਜਾਣਦੇ ਹੀ ਆ, ਬਹੁਤ ਮਤਲਬ ਉਪਰਾਲਾ ਕਰ ਰਹੇ ਨੇ। ਜਿਵੇਂ ਪਹਿਲਾਂ ਬਹੁਤ ਨਸ਼ਾ ਵੇਚਿਆ ਜੀ ਸਰਕਾਰਾਂ ਨੇ, ਹੁਣ ਨਸ਼ੇ ਨੂੰ ਠੱਲ ਪੈ ਰਹੀ ਹੈ ਜੀ। ਆਪਾਂ ਦੇਖ ਰਹੇ ਹਾਂ ਵੱਡੇ ਵੱਡੇ ਮਗਰਮੱਛ ਜੇਲ੍ਹਾਂ ਸਿੱਟੇ ਹੋਏ ਨੇ ਜੀ ਜਿਹੜੇ ਨਸ਼ਾ ਵੇਚਦੇ ਸੀ। ਇਸ ਲਈ ਪਹਿਲਾਂ ਨਾਲੋਂ ਬਹੁਤ ਬਿਹਤਰ ਆ ਜੀ, ਸਾਡਾ ਪਿੰਡ ਵੀ ਬਹੁਤ ਬਿਹਤਰ ਆ। ਕੁਝ ਸਾਡੀਆਂ ਡਿਮਾਂਡਾਂ ਸੀ ਜੀ ਪਿੰਡ ਦੀਆਂ, ਉਹ ਵੀ ਸਾਨੂੰ।
ਕਿਹੜੀਆਂ ਕਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ ਜਿਹੜੀਆਂ ਅਹ,
ਸਾਡੀ ਜੀ ਸਭ ਤੋਂ ਪਹਿਲੀ ਮੰਗ ਸੀ, ਮੇਰੀ ਮੰਤਰੀ ਸਾਹਿਬ ਨਾਲ ਵੀ ਦੋ ਤਿੰਨ ਵਾਰ ਗੱਲਬਾਤ ਹੋਈ ਸੀ ਉਸ ਵਿਸ਼ੇ ਤੇ। ਸਾਡੇ ਪਿੰਡ ਦੀ ਗਰਾਊਂਡ ਆ ਜੀ, ਸਾਡੇ ਪਿੰਡ ਦੇ ਸੈਂਟਰ ਪੁਆਇੰਟ ਤੇ ਆ। ਅਸੀਂ ਉਹਦੇ ਬਾਰੇ ਮੰਤਰੀ ਸਾਹਿਬ ਨੂੰ ਬੇਨਤੀ ਲਾਈ ਸੀ ਤੇ ਸਾਡੇ ਉਹਨਾਂ ਨੇ ਬੇਨਤੀ ਨੂੰ ਸੁਣਦੇ ਹੋਏ ਸਾਨੂੰ ਚਾਲੀ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਵਾਅਦਾ ਕੀਤਾ ਜੀ। ਉਹ ਐਲਾਨ ਵੀ ਹੋ ਗਿਆ ਜੀ। ਮੈਨੂੰ ਲੱਗਦਾ ਹੋਰ ਵੀਹ ਦਿਨਾਂ 'ਚ ਜਾਂ ਪੱਚੀ ਦਿਨਾਂ ਦੇ ਵਿੱਚ ਸਾਡੇ ਅਕਾਊਂਟ 'ਚ ਵੀ ਆ ਜਾਣਗੇ ਪੰਚਾਇਤ ਦੇ, ਤੇ ਅਸੀਂ ਉਹਨੂੰ ਪੂਰੇ ਦਿਲੋਂ ਗਰਾਊਂਡ ਨੂੰ ਵਧੀਆ ਬਣਾਵਾਂਗੇ।
ਪੀਣ ਵਾਲੇ ਪਾਣੀ ਦੀ ਇੱਕ ਸਮੱਸਿਆ ਦੱਸੀ, ਸੜਕਾਂ ਗਲੀਆਂ ਦਾ ਕੰਮ ਵੀ ਹੈਗਾ।
ਠੀਕ ਠੀਕ
ਪੀਣ ਵਾਲੇ ਪਾਣੀ ਦੀ ਛੋਟੀ ਸਮੱਸਿਆ ਚੱਲ ਰਹੀ ਹੈ ਸਾਡੇ ਪਿੰਡ ਜੀ, ਤੇ ਉਹ ਅਸੀਂ ਪਹਿਲਾਂ ਵੀ ਧਿਆਨ 'ਚ ਲਿਆਉਂਦੀ ਸੀ। ਹੁਣ ਚੇਅਰਮੈਨ ਸਾਹਿਬ ਨੂੰ ਦਿੱਤੀ, ਇਹਨਾਂ ਨੇ ਵਾਅਦਾ ਕੀਤਾ ਜੀ ਸਾਡੇ ਨਾਲ ਵੀ ਆਉਣ ਵਾਲੇ ਕੁਝ ਦਿਨਾਂ 'ਚ ਉਹ ਮਸਲਾ ਹੱਲ ਹੋ ਜਾਊ।
ਠੀਕ ਹੈ।